هاجي ها ها ਅੱਗੇ ਬਾਕੀ ਦੱਸੋ ਫਾਇਦਾ ਤੇ ਪਰੌਂ ਦਾ ਕਿਹੜੇ ਵੀ ਤੋਂ ਆ ਵੀ ਮਾਰ ਲੈਣੇ ਕਿ ਆਹ ਮਾਦੀ ਮੋਟੇ ਨਹੀਂ ਕੰਮ ਦੇ ਨਹੀਂ ਪੜਦੇ ਕਿਹੜੇ ਬੜੇ ਗਵਾਹ ਜਾਈਏ ਆਸ ਵਿੱਚ ਬੜੜੜ ਕੋਮ ਬੜਾ ਇਹੋ ਵਾਹ ਮਾਗੇ ਹੱਥ ਤੋਂ ਪਿੱਛੇ ਨਾ ਗੱਲ ਕਰਾਓ ਇਹਨਾਂ ਨਾਲ ਹੈਲੋ ਆਹ ਦੋ ਜਣੇ ਦੋ ਜਣੇ ਦੁਵਾਣੀ ਨਾ ਆ ਜਾ ਆ ਜਿੱਥੇ ਆ ਰਹੀ ਵਾਰੀ ਵਾਰੀ ਜਾ ਰਹੀ ਤੇ ਤਿੰਨ ਤਿੰਨ ਬਜਾਦ ਮੈਂ ਬਾਰ ਬਾਰ ਕਹਿੰਦਾ ਕਿ ਚਿਹਰੀਆਂ ਫੋਨ ਕਰੀ ਨੀ ਜਰੂਰ ਨਾ ਰੋਕੋ ਤੇ ਪਾ ਗਰਤਾ ਸਤਿ ਸ਼੍ਰੀ ਅਕਾਲ ਜੀ ਨਾ ਚਰਨਾ ਥੈਂਕ ਯੂ ਬਸ ਸੀ ਜਿਵੇਂ ਜਾਓ ਆ ਦੇ ਕੇ ਬੰਵਾਇਆ ਗੀ ਚੋ ਚਰਨਾ ਚੈੱਕ ਲਿਸਟ ਦੇ ਦਿਓ ਦੇ ਦਿਓ ਤੁਹਾਨੂੰ ਮੈਡ ਨੂੰ 30 40 ਪੇਜ ਕੱਢ ਕੇ ਦਿੱਤੇ ਸੀ ਤੁਹਾਨੂੰ ਦੇ ਦਿਓ ਦੇ ਦਿਓ ਮੈਂ ਕਾਫੀ ਲੱਗ ਪੈਂਟ ਪਰਾ ਕੇ ਦਿੱਤਾ ਤੁਹਾਨੂੰ 20% ਤੋਂ 30% ਕੀ ਲੱਗਦਾ ਕਿ ਹalal ka ji ਇੱਕ ਪਾਸੇ ਸਰਕਾਰ ਕਹਿੰਦੇ ਨਿਰਪੱਖ ਚੋਣਾਂ ਇੱਕ ਪਾਸੇ ਕਾਂਗਰਸੀ ਉਮੀਦਵਾਰ ਦੀ ਫਾਈਲ ਚੋਰੀ ਹੋ ਗਈ ਕੋਈ ਨਿਰਪੱਖ ਚੋਣ ਨਹੀਂ ਹੋ ਰਹੀ ਚੋਣ ਬਿਲਕੁਲ ਗੁੰਡਾਗਰਦੀ ਦੀ ਹੋ ਰਹੀ ਹੈ ਤੁਸੀਂ ਐਸਐਸਪੀ ਸਾਹਿਬ ਦਾ ਦੇਖ ਲਓ ਤੁਸੀਂ ਐਸਐਸਪੀ ਸਾਹਿਬ ਦਾ ਸੁਣੀਆਂ ਸਾਰਿਆਂ ਨੇ ਵੀਡੀਓ ਆਡੀਓ ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਕੁਝ ਹੋਏਗਾ ਤਾਂ ਫਿਰ ਇਹ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ ਦੇ ਲੋਕਾਂ ਦਾ ਸੋ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜੀ ਗੁੰਡਾਗਰਦੀ ਇੱਥੇ ਐਸਟੀਮ ਕੰਪਲੈਕਸ ਦੇ ਵਿੱਚੋਂ ਬੰਦੇ ਦੀ ਕਿਸੇ ਦੀ ਫਾਈਲ ਖੋ ਕੇ ਲੈ ਗਏ ਮੈਂ ਕਿਸੇ ਵੀ ਪਾਰਟੀ ਦੇ ਹੱਕ ਦੀ ਨਹੀਂ ਕੋਈ ਕੋਈ ਬੰਦਾ ਕਿਸੇ ਦੀ ਕੋਈ ਫਾਈਲ ਖੋ ਕੇ ਲੈ ਕੇ ਜਾਵੇ ਕਿਉਂਕਿ ਹਰ ਬੰਦੇ ਦਾ ਰਾਜਨੀਤਿਕ ਅਗਲੇ ਦਾ ਜ਼ਿੰਮੇਵਾਰੀ ਬਣਦੀ ਆ ਕਿ ਕੋਈ ਵੀ ਬੰਦਾ ਆ ਕੇ ਆਪਣੇ ਕਾਗਜ਼ ਭਰ ਕੇ ਤੇ ਇਸ ਮੁੱਢਲੀ ਰਾਜਨੀਤੀ ਦਾ ਜਿਹੜਾ ਲੋਕਤੰਤਰ ਦਾ ਜਿਹੜਾ ਪਹਿਲਾ ਹੈਗਾ ਸਿਸਟਮ ਉਹਦੇ ਵਿੱਚ ਲੋਕਾਂ ਨੂੰ ਇਲੈਕਸ਼ਨ ਲੜਨ ਦਿਓ ਸੋ ਇਹ ਅੱਜ ਮੇਰੇ ਸਾਹਮਣੇ ਇੱਥੇ ਮੈਂ ਦੇਖਿਆ ਕਿ ਫਾਈਲ ਖੋ ਕੇ ਬੰਦਾ ਦੌੜ ਰਿਹਾ ਤੇ ਇੱਥੇ ਪੁਲਿਸ ਜਿਹੜੀ ਖੜੀ ਆ ਉਹ ਤਮਾਸ਼ੀਰ ਬਣ ਕੇ ਦਿਖ ਰਹੀ ਹੈ ਇੱਕ ਬੰਦਾ ਗੇਟ ਲੱਗਿਆ ਹੋਇਆ ਸਾਹਮਣੇ ਗੇਟ ਤੋਂ ਬਾਹਰ ਬੰਦਾ ਕਿਵੇਂ ਦੌੜ ਕੇ ਚਲਾ ਗਿਆ ਨਹੀਂ ਪਲਾਨ ਬੀ ਹੋ ਗਿਆ ਕਿਉਂਕਿ ਪੁਲਿਸ ਵਾਇਰਲ ਹੋ ਗਿਆ ਵੀ ਅੰਦਰ ਕੋਈ ਕਾਰਵਾਈ ਨਹੀਂ ਹੋ ਰਹੀ ਹੁਣ ਪਲਾਨ ਬੀ ਕਰਦੇ ਬਿਲਕੁਲ ਅੰਦਰ ਵੀ ਕਾਰਵਾਈਆਂ ਸ਼ੁਰੂ ਕਰਤੀਆਂ ਬਾਹਰ ਤਾਂ ਹੁੰਦੀਆਂ ਹੀ ਸੀ ਕਿ ਅੰਦਰ ਵੀ ਸ਼ੁਰੂ ਕਰਤੀ ਇੱਕ ਸ਼ੁਰੂਆਤ ਕਰਤੀ ਫਾਈਲ ਖੋਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਇਆ ਫੈਸਲਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਰੇ ਪੁਲਿਸ ਅਫਸਰਾਂ ਨਾਲ ਇਹਨਾਂ ਨੇ ਜਿਹੜੀ ਐਸਐਸਪੀ ਸਾਹਿਬ ਨੇ ਮੀਟਿੰਗ ਕਰਕੇ ਕੀਤਾ ਅਸੀਂ ਚੋਣ ਕਮਿਸ਼ਨ ਨੂੰ ਮੰਗ ਕਰਦੇ ਹਾਂ ਕਿ ਆਹ ਹੁਣੇ ਹੀ ਇਸ ਗੱਲ ਦਾ ਫੜ ਲਿਆ ਜਾਇ ਬੀਡੀਪੀ ਦੀ ਵੀਡੀਓ ਰਹਗੀ ਤਾਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਸੁਰੱਖਿਤ ਨਹੀਂ ਹੋਏਗਾ ਸੋ ਇਸ ਕਰਕੇ ਬੇਨਤੀ ਕਰਦੇ ਆਂ ਕਿ ਜਲਦੀ ਇਸ ਦਾ ਪ੍ਰਬੰਧ ਕਰੇ ਚੋਣ ਕਮਿਸ਼ਨ ਬਾਈ ਜੀ ਜੀ ਇਹ ਵੀ ਇੱਕ ਅਰਾਹੇ ਚੱਲ ਰਿਹਾ ਹੈ ਨਾ ਤਾਂ ਤੁਹਾਨੂੰ ਮੈਂ ਮਾਰੀ ਗੇਂਤੀ ਆ ਨਾਮ ਨਾ ਕਰ ਮੋਟੇ ਹੈਗਾ ਤਾਂ ਬਲਾਕ ਹੈ ਯਾਦਾਂ ਨੂੰ ਜਾਗੀ ਗਿਆ ਤਾਂ ਜੇ ਕਿਤੇ ਕੋਈ ਮਦਦ ਚਾਹੀਦੀ ਹੈਗੀ ਇਹ 파ਰਟੀ ਮੇਰੀ ٹیم ਹੈ ਰਾਈਟ ਰਾਈਟ ਡੇਮ ਸਾਹਿਬ ਦੇ ਕਮਰੇ ਦੇ ਅੱਗੇ ਕਾਗਜ਼ ਭਰੇ ਜਾ ਰਹੇ ਨੇ ਉੱਥੇ ਸਾਰਾ ਹੋ ਰਿਹਾ ਉੱਥੇ ਬੰਦੇ ਆਏ ਦੋ ਆ ਕੇ ਫਾਈਲ ਗਰਮੀਤ ਕੌਰ ਸਾਹਿਬ ਦਾ ਸਰਪੰਚ ਜੀ ਦੇ ਹੱਥ ਵਿੱਚ ਜੋ ਕੈਂਡੀਡੇਟ ਆ ਉਹਦੇ ਹੱਥ ਵਿੱਚੋਂ ਖੋ ਕੇ ਫਾਈਲ ਭੱਜਿਆ ਜੋ ਕਿ ਪੂਰੇ ਫੋਰ ਸਬਾਹਤ ਉਹਨਾਂ ਦੀ ਮਜੂਦਗੀ ਵੀ ਦੀ ਬਾਹਰ ਲਿਖੜ ਕੇ ਭੱਜ ਗਿਆ ਬੰਦਾ ਜਾ ਕੇ ਬਾਹਰ ਫਾਈਲ ਪਾੜਤੀ ਨੋਮੀਨੇਸ਼ਨ ਕਿਨੇ ਕਰਨੇ ਸੀ ਜਿਹੜੇ ਹੈਗੇ ਕਾਗਜ਼ ਇਹ ਗਰਮੀਤ ਕੌਰ ਨੇ ਕਾਦੇ ਚ ਬਲਾਕ ਸਮਤੀ ਬਲਾਕ ਸਮਤੀ ਚ ਕਿਹੜੀ ਪਾਰਟੀ ਵੱਲੋਂ ਸੀ ਕਾਂਗਰਸ ਪਾਰਟੀ ਵੱਲੋਂ ਬਨੇਰਾ ਬਲਾਕ ਕਿੰਨੇ ਬੰਦੇ ਜਿਹੜੇ ਭੱਜੇ ਨੇ ਉਹ ਦੋ ਬੰਦੇ ਤੇ ਅੱਛਾ ਪੁਲਿਸ ਨੇ ਰਿਕੀ ਕੀਤਾ ਨਹੀਂ ਪੁਲਿਸ ਨੇ ਕੁਝ ਨਹੀਂ ਕਰਿਆ ਪੁਲਿਸ ਦੇ ਤਾਂ ਕੋਲ ਹੁੰਦੀ ਜਾ ਕੇ ਲੰਘ ਕੇ ਉਹ 살 ਮਾਰ ਕੇ ਲੰਘਿਆ ਜਾ ਕੇ ਅੱਗੇ ਫੈਲ ਪਾੜ ਕੇ ਭੱਜ ਗਿਆ ਤੁਸੀਂ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਉਹ ਤੇ ਪਰਚਾ ਹੋਵੇ ਜਿਸ ਬੰਦੇ ਨੇ ਪੜਾਈ ਨੇ ਕਾਗਜ ਕਿਦੀ ਸਾਈਨ ਨਾਲ ਵਾਟੇ ਨਹੀਂ ਚੋਣ ਕਮਿਸ਼ਨ ਨੂੰ ਕਹਿੰਨੇ ਆ ਵੀ ਇਹਦੇ ਪਰਚਾ ਹੋਵੇ ਕਾਰਵਾਈ ਹੋਵੇ ਉਹ ਨਾਲ ਹੀ ਲੈ ਕੇ ਫਾਰਮ ਹਾਂ ਫਾਰਮ ਖੋ ਕੇ ਨਾਲ ਲੈ ਕੇ ਪਰ ਹੁਣ ਤੁਸੀਂ ਕਿਵੇਂ ਫਿਲ ਕਰੋਗੇ ਲੋਕ ਦੁਬਾਰੋ ਹੁਣ ਦੇਖ ਲੈਣਾ ਤਿਆਰ ਕਰਾਵਾਂਗੇ ਜੇ ਜੇ ਹੋਏ ਲਾਸਟ ਦਿਨਾਂ ਮੇਨ ਦਾ ਹੋਣੀ ਨਹੀਂ ਹੈਗੇ ਉਹਦਾ ਇੱਕ ਕੈਂਡੀਡੇਟ ਜਿੱਤਣ ਦੇ ਮਾਰੇ ਨੇ ਕੈਂਡੀਡੇਟ ਨੇ ਕਰਿਆ ਕੰਮ ਨੰਗਾ ਨਾਸ਼ ਸ਼ੁਰੂ ਹੋ ਸਕੇ ਪੁਲਿਸ ਵੱਲੋਂ ਬਿਲਕੁਲ ਪੂਕਤੋ ਪ੍ਰਬੰਧ ਨਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ ਕਿ ਪਨੇਰਾ ਜਿਹੜੇ ਗਰੁੱਪ ਸੰਪੀ ਦੇ ਉਮੀਦਵਾਰ ਵੀ ਅੰਦਰੋਂ ਫੈਲ ਖੋ ਕੋਈ ਬੰਦਾ ਪਟਾ ਉਹ ਹੁਣੇ ਨੋਟਿਸ ਚ ਆਈ ਹੈ ਗੱਲ ਤੇ ਸਾਡੇ ਐਸ ਐਚ ਓਜ਼ ਨੇ ਚੀਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਕੋਈ ਗੱਲ ਨਹੀਂ ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਕੈਮਰੇ ਚ ਰਿਕਾਰਡਿੰਗ ਵੀ ਆਈ ਹੈ ਸਰਕਾਰੀ ਕੈਮਰੇ ਚ ਉਹ ਜਿਹੜਾ ਨੌਜਵਾਨ ਸੀ ਕੁਝ ਸਮੇਂ ਪਹਿਲਾਂ ਇੱਕ ਸਰਪੰਚ ਉਸ ਨੂੰ ਅੰਦਰ ਲੈ ਕੇ ਜਾ ਰਿਹਾ ਸੀ ਕੁਝ ਦਿਨ ਪਹਿਲਾਂ ਨਹੀਂ ਹੁਣ ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜੀ ਨਾਲ ਉਹਦੇ ਕੋਈ ਹੈਗਾ ਕੋਈ ਸਪੋਰਟ ਕਰ ਰਿਹਾ ਹੈਗਾ ਤੋ ਉਹ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਚਲਣੀ ਪੈਣੀ ਹੈ ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦਾ ਕੋਈ ਸੰਬੰਧ ਪ੍ਰਬੰਧ ਨਹੀਂ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆ ਕਿ ਸਿਰਫ ਕੈਂਡੀਡੇਟ ਤੋਂ ਬਿਨਾ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ